ਪਵਿੱਤਰ ਸ਼ਬਦ ਹੈ। ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 392 ਅੰਗ ਉੱਪਰ ਸੁਭਾਏਮਾਨ ਹੈ। ਇਹ ਪਾਵਨ ਪਵਿੱਤਰ ਸ਼ਬਦ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪੰਜਵੀਂ ਜੋਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਹੋਇਆ ਇਹ ਸ਼ਬਦ ਹੈ। ਅੱਜ ਦਾ ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 31 ਰਾਗਾਂ ਦੇ ਵਿੱਚੋਂ ਆਸਾ ਰਾਗ ਦੇ ਵਿੱਚ ਦਰਜ ਹੈ। ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਗੁਰੂ ਸਾਹਿਬ ਕੀ ਬਖਸ਼ਿਸ਼ ਕਰਦੇ ਨੇ, ਕੀ ਰਹਿਮਤ ਵਰਤਾਉਂਦੇ ਨੇ, ਆਓ ਬੜੀ ਭਾਵਨਾ ਦੇ ਨਾਲ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ।
ਆਸਾ ਰਾਗ ਹੈ। ਮਹੱਲਾ ਦਾ ਅਰਥ ਹੁੰਦਾ ਜਿਸ ਹਿਰਦੇ ਦੇ ਵਿੱਚੋਂ ਬਾਣੀ ਪ੍ਰਗਟ ਹੋਈ ਹੈ। ਮਹੱਲਾ ਦਾ ਅਰਥ ਹੈ ਘਰ, ਤੇ ਘਰ ਦਾ ਅਰਥ ਹੈ ਇਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਪਵਿੱਤਰ ਹਿਰਦਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਆਪਣੀ ਮੁਖਾਰਬਿੰਦ ਰਸਨਾ ਤੋਂ ਉਚਾਰਨ ਕਰਦੇ ਹਨ।
ਆਠ ਪਹਿਰ ਨਿਕਟ ਕਰ ਜਾਣੈ।
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ ਨੇ, ਕਹਿੰਦੇ ਦੇਖੋ ਬੰਦਿਆ, ਆਠ ਪਹਿਰ ਨਿਕਟ ਕਰ ਜਾਣੈ, ਉਸ ਪਰਮਾਤਮਾ ਨੂੰ ਅੱਠੇ ਪਹਿਰ ਆਪਣੇ ਨੇੜੇ ਸਮਝੀਂ। ਚਾਰ ਪਹਿਰ ਸਾਧ ਸੰਗਤ ਦਿਨ ਦੇ ਹੁੰਦੇ ਨੇ ਤੇ ਚਾਰ ਪਹਿਰ ਰਾਤ ਦੇ ਹੁੰਦੇ ਨੇ। ਵੈਸੇ ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਤੇ ਰਹਿਮਤ ਹੈ ਸਿੱਖਾਂ ਦੇ ਉੱਪਰ ਕਿ ਸਿੱਖ ਨੇ ਕਦੇ ਵੀ ਆਪਣੇ ਆਪ ਨੂੰ ਕੱਲਿਆਂ ਮਹਿਸੂਸ ਨਹੀਂ ਕੀਤਾ। ਜਿਸ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਉੱਪਰ ਤੁਸੀਂ ਬੈਠੇ ਹੋ ਨਾ, ਕਲਗੀਧਰ ਪਾਤਸ਼ਾਹ ਜੀ ਦੇ ਸ਼ਬਦ ਨੇ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਉਹ ਪਾਤਸ਼ਾਹ, ਉਹ ਅਕਾਲ ਪੁਰਖ ਵਾਹਿਗੁਰੂ ਹਮੇਸ਼ਾ ਅੰਗ ਸੰਗ ਹੋ ਕੇ ਵਰਤਦਾ ਹੈ। ਤੇ ਸਿੱਖ ਨੇ ਤੇ ਹਮੇਸ਼ਾ ਮਨ ਦੇ ਵਿੱਚ ਇਹ ਧਾਰਨਾ ਲੈ ਕੇ ਜਾਣੀ ਹੈ ਕਿ ਸਿੱਖਾ, ਜਦੋਂ ਤੂੰ ਚੱਲਦਾ ਹੈ ਨਾ ਕਿਤੇ ਰਸਤੇ, ਯਾਦ ਰੱਖੀਂ ਤੂੰ ਕੱਲਾ ਨਹੀਂ ਹੁੰਦਾ, ਤੇਰੇ ਨਾਲ ਤੇਰਾ ਗੁਰੂ ਚੱਲ ਰਿਹਾ ਹੁੰਦਾ ਹੈ। ਮੈਂ ਤੇ ਹੋਰ ਸ਼ਬਦ ਕਵਾਂਗਾ, ਜਦੋਂ ਸਿੱਖਾ ਤੂੰ ਕਿਤੇ ਰਸਤੇ ਦੇ ਵਿੱਚ ਚੱਲਦਾ ਹੈ, ਦੁਨੀਆ ਦੇ ਵਿੱਚ ਵਿਚਰਦਾ ਹੈ, ਸਮਾਜ ਦੇ ਵਿੱਚ ਵਿਚਰਦਾ ਹੈ, ਯਾਦ ਰੱਖੀਂ ਤੂੰ ਕੱਲਾ ਨਹੀਂ ਚੱਲ ਰਿਹਾ, ਤੇਰੇ ਨਾਲ ਸਿੱਖੀ ਦਾ ਸਿਧਾਂਤ ਚੱਲ ਰਿਹਾ ਹੈ, ਤੇਰੇ ਨਾਲ ਪੂਰੀ ਸਿੱਖ ਕਮਿਊਨਿਟੀ ਦਾ ਸਿਧਾਂਤ ਖੜਾ ਹੈ, ਸਿੱਖੀ ਦਾ ਫਲਸਫਾ ਖੜਾ ਹੈ। ਜੇ ਤੂੰ ਇੱਕ ਕੰਮ ਚੰਗਾ ਕੋਈ ਕਰਦਾ ਹੈ ਤੇ ਤੇਰੇ ਇੱਕ ਕੀਤੇ ਹੋਏ ਚੰਗੇ ਕੰਮ ਕਰਕੇ ਪੂਰੀ ਸਿੱਖ ਕਮਿਊਨਿਟੀ ਦੀ ਵਾਹੋ ਵਾਹ ਹੁੰਦੀ ਹੈ। ਤੇ ਜੇ ਕਿਤੇ ਤੂੰ ਇੱਕ ਕੰਮ ਕਿਤੇ ਭੈੜਾ ਕਰ ਲੈਂਦਾ ਹੈ ਤੇ ਕੱਲਾ ਤੇਰੀ ਬਦਨਾਮੀ ਨਹੀਂ ਹੁੰਦੀ, ਯਾਦ ਰੱਖੀਂ ਤੂੰ ਕਿਤੇ ਨਾ ਕਿਤੇ ਸਿੱਖੀ ਨੂੰ ਬਦਨਾਮ ਕਰਦਾ ਪਿਆ ਹੈ। ਇਸ ਸ਼ਬਦਾਂ ਨੂੰ ਧਿਆਨ ਦੇ ਨਾਲ ਸਮਝਿਓ। ਵੈਸੇ ਗੁਰੂ ਭਗਤ ਰਵਿਦਾਸ ਜੀ ਦਾ ਸ਼ਬਦ ਹੈ ਜੀ, ਉਹ ਬਚਨ ਕਰਦੇ ਨੇ, ਕਹਿੰਦੇ ਪਰਮਾਤਮਾ ਕਿੰਨਾ ਕੁ ਨੇੜੇ ਹੈ। ਆ ਸਭ ਤੋਂ ਨੇੜੇ ਬੰਦੇ ਦੇ ਹੱਥ ਨੇ। ਸਭ ਤੋਂ ਨੇੜੇ ਬੰਦਾ ਕਹਿੰਦਾ ਮੇਰੇ ਹੱਥ ਨੇ, ਮੇਰੇ ਪੈਰ ਨੇ। ਪਰ ਭਗਤ ਰਵਿਦਾਸ ਜੀ ਮਹਾਰਾਜ ਸ਼ਬਦ ਕਹਿੰਦੇ ਨੇ, ਕਹਿੰਦੇ ਬੰਦਿਆ ਯਾਦ ਰੱਖੀਂ, ਜੇ ਤੇਰੇ ਇਹਨਾਂ ਹੱਥਾਂ ਪੈਰਾਂ ਤੋਂ ਵੀ ਕੋਈ ਨੇੜੇ ਹੈ, ਉਹ ਅਕਾਲ ਪੁਰਖ ਵਾਹਿਗੁਰੂ ਹੈ, ਜਿਹੜਾ ਤੇਰੇ ਅੰਤਰ ਆਤਮੇ ਵਰਤਦਾ ਪਿਆ ਹੈ ਤੇ ਲਗਾਤਾਰ ਵਰਤ ਰਿਹਾ ਹੈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਪਰਮਾਤਮਾ ਨੇੜੇ ਹੈ, ਉਹਨੂੰ ਅੰਗ ਸੰਗ ਸਮਝੀਏ। ਇੱਥੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਆਠ ਪਹਿਰ, ਚਾਰ ਪਹਿਰ ਦਿਨ ਤੇ ਚਾਰ ਪਹਿਰ ਰਾਤ, ਇਹ ਅੱਠ ਪਹਿਰ ਬਣਦੇ ਨੇ। ਤੇ ਨਿਕਟ ਦਾ ਅਰਥ ਹੁੰਦਾ ਨੇੜੇ। ਕਰ ਜਾਣੈ ਅਕਾਲ ਪੁਰਖ ਵਾਹਿਗੁਰੂ ਨੂੰ ਅੱਠੇ ਪਹਿਰ ਆਪਣੇ ਨੇੜੇ ਕਰਕੇ ਜਾਣੀਂ, ਮਤਾ ਸਮਝੀਂ ਕਿ ਉਹ ਤੇਰੇ ਤੋਂ ਦੂਰ ਹੈ, ਤੇ ਮਤਾ ਮਨ ਦੇ ਵਿੱਚ ਇਹ ਵੀ ਖਿਆਲ ਲੈ ਕੇ ਆਈਂ ਕਿ ਸ਼ਾਇਦ ਮੈਨੂੰ ਕੋਈ ਵੇਖਦਾ ਨਹੀਂ ਪਿਆ। ਫਿਰ ਸ਼ਬਦ ਮੈਂ ਦੁਹਰਾ ਦਿੰਦਾ, ਕੋਈ ਕੰਮ ਕਰਨ ਲੱਗਿਆ, ਮੰਨ ਲਓ ਕੋਈ ਐਬ ਹੀ ਕਮਾਉਣ ਲੱਗਿਆ, ਕਈ ਵਾਰ ਆ ਮਾਨਸਿਕ ਬਿਰਤੀ ਹੈ ਨਾ, ਬੰਦਾ ਡੋਲ ਜਾਂਦਾ ਹੈ, ਤੇ ਜੇ ਕਿਤੇ ਭੈੜਾ ਕੰਮ ਕਰਨ ਦਾ ਖਿਆਲ ਵੀ ਮਨ ਚ ਆਉਂਦਾ ਹੈ, ਇਹ ਮਤ ਸਮਝੀਂ ਕਿ ਸ਼ਾਇਦ ਤੂੰ ਪਰਦੇ ਦੇ ਵਿੱਚ ਹੈ ਤੇ ਤੂੰ ਕੱਲਾ ਹੈ। ਯਾਦ ਰੱਖੋ ਸਾਧ ਸੰਗਤ, ਹੋ ਸਕਦਾ ਦੁਨੀਆ ਤੋਂ ਲੁਕਾ ਲਵਾਂਗੇ, ਲੱਖਾਂ ਪਰਦੇ ਰੱਖ ਲਵਾਂਗੇ, ਪਰ ਯਾਦ ਰੱਖਿਓ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਨਹੀਂ ਬਚ ਸਕਦੇ, ਉਹਦਾ ਕੈਮਰਾ ਨਿੱਤ ਪ੍ਰਤੀ ਲੱਗਾ ਹੋਇਆ ਹੈ। ਇੱਕ ਸ਼ਬਦ ਅਸੀਂ ਬਾਣੀ ਦਾ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਜੀ ਦਾ ਹੈ। ਉਹ ਕਹਿੰਦੇ, ਹੱਟ ਪੱਟਣ ਬਿਜ ਮੰਦਰ ਭੰਨੈ, ਕਹਿੰਦੇ ਜਦੋਂ ਚੋਰ ਕੋਈ ਚੋਰੀ ਕਰਨ ਆਉਂਦਾ ਹੈ ਨਾ, ਉਹ ਰਾਤ ਨੂੰ ਕਰਦਾ ਹੈ। ਵੈਸੇ ਠੱਗੀ ਜਿਹੜੀ ਹੈ ਅੱਖਾਂ ਦੇ ਸਾਹਮਣੇ ਮਾਰ ਲਈ ਜਾਂਦੀ ਹੈ ਚਲਾਕੀ ਕਰਕੇ, ਤੇ ਚਤੁਰ ਬੰਦੇ, ਚਲਾਕ ਬੰਦੇ ਠੱਗ ਲੈਂਦੇ ਨੇ। ਤੇ ਜਿਹੜਾ ਅਗਲਾ ਠੱਗ ਠੱਗਿਆ ਗਿਆ ਹੈ ਕੋਈ, ਯਾਦ ਰੱਖੋ, ਠੱਗ ਨੂੰ ਠੱਗਣ ਵਾਸਤੇ ਉਦੋਂ ਹੀ ਵੱਡਾ ਕੋਈ ਠੱਗ ਚਾਹੀਦਾ, ਫਿਰ ਠੱਗ ਠੱਗਿਆ ਜਾ ਸਕਦਾ ਹੈ, ਉੱਦਾਂ ਨਹੀਂ। ਪਰ ਠੱਗੀ ਲੋਕ ਅੱਖਾਂ ਦੇ ਸਾਹਮਣੇ ਮਾਰ ਲੈਂਦੇ ਨੇ, ਪਰ ਚੋਰੀ ਬੰਦਾ ਐਬ ਕਮਾਉਣ ਲੱਗਿਆ ਰਾਤ ਨੂੰ ਕਈ ਵਾਰ ਪਰਦੇ ਦੇ ਵਿੱਚ ਐਬ ਕਮਾਉਂਦਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਹੱਟ ਪੱਟਣ ਵਿੱਚ ਮੰਦਰ ਭੰਨੈ, ਕਰ ਚੋਰੀ ਘਰ ਆਵੈ। ਕਹਿੰਦਾ ਚੋਰੀ ਕਰ ਲਈ, ਮੈਨੂੰ ਕਿਸੇ ਨੇ ਨਹੀਂ ਵੇਖਿਆ, ਕਿਸੇ ਨੇ ਨਹੀਂ ਤੱਕਿਆ, ਪਰ ਗੁਰੂ ਸਾਹਿਬ ਕਹਿੰਦੇ ਯਾਦ ਰੱਖੀ, ਦੁਨੀਆ ਤੋਂ ਬਚਦਾ ਪਿਆ ਏ, ਪ੍ਰਮਾਤਮਾ ਵੇਖਦਾ ਪਿਆ ਹੈ।